ਭੁੱਖ ਲੱਗੀ ਹੋਈ ਤ੍ਰਿਸ਼ਨਾ ਦੀ ਪਿਆਸ ਇਹ ਨਾਸ਼ ਕਰ ਦਿੰਦੀ ਹੈ। ਉਹਨਾਂ ਗੁਰਸਿੱਖਾਂ ਨੇ ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਦੇ ਨਾਮ ਨੂੰ ਜਪਿਆ। ਕਿੰਨਾ ਲੰਮਾ ਸਮਾਂ ਉਹਨਾਂ ਨੇ ਭੁੱਖੇ ਤਿਹਾਏ ਘੇਰਾ ਕੱਟਿਆ, ਫਿਰ ਜੰਗ ਲੜੇ। ਉਹ ਧੰਨ ਸਨ ਗੁਰਸਿੱਖ। ਵਜ਼ੀਰ ਖਾਂ ਬਚਨ ਕਰਦਾ ਹੈ, ਅਤ ਸੁਆਦਲ ਸਗਰੇ ਦੁੱਖ ਹਾਨੀ, ਕਿਉਂਕਿ ਵਜ਼ੀਰ ਖਾਂ ਦਾ ਗੁਰਬਾਣੀ ਦੇ ਨਾਲ ਦੁੱਖ ਕੱਟਿਆ ਗਿਆ ਸੀ। ਇੱਕ ਸੁਖਮਨੀ ਸਾਹਿਬ ਜੀ ਦੇ ਪਾਠ ਗੁਰਸਿੱਖ ਕਰਦਾ ਜਾਂਦਿਆ ਸੀ, ਕੰਨਾਂ ਦੇ ਵਿੱਚ ਆਵਾਜ਼ ਪਈ ਵਜ਼ੀਰ ਖਾਂ ਦੇ। ਗੁਰਸਿੱਖ ਜਦੋਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਜਾਂਦਾ ਸੀ ਨਾ, ਤੇ ਵਜ਼ੀਰ ਖਾਂ ਦੇ ਕੰਨਾਂ ਵਿੱਚ ਆਵਾਜ਼ ਪਈ ਸੀ ਗੁਰਬਾਣੀ ਦੀ, ਤੇ ਜਿਹੜਾ ਦੁੱਖ ਸੀ ਨਾ ਪੀੜ ਦਾ, ਉਹਦੇ ਨਾਲ ਬਾਣੀ ਸੁਣਨ ਦੇ ਨਾਲ ਠੰਡ ਵਰਤ ਗਈ, ਪੀੜ ਹਟੀ। ਤੇ ਵਜ਼ੀਰ ਖਾਂ ਨੇ ਉਸੇ ਵੇਲੇ ਉਸ ਗੁਰਸਿੱਖ ਨੂੰ ਬੁਲਾਇਆ ਤੇ ਪੁੱਛਿਆ, ਕਹਿਣ ਲੱਗਾ, ਬੜਾ ਲੰਮਾ ਸਮਾਂ ਹੋ ਗਿਆ ਦਰਦ ਦੇ ਨਾਲ, ਇਹ ਕਿਹੜਾ ਮੰਤਰ ਸੀ ਜਿਹਦਾ ਤੂੰ ਜਾਪ ਕਰਦਾ ਜਾਂਦਿਆਂ? ਇਸ ਮੰਤਰ ਨੂੰ, ਇਸ ਪਾਠ ਨੂੰ ਸੁਣਦਿਆਂ ਹੀ ਮੇਰੇ ਮਨ ਦੇ ਅੰਦਰ ਸ਼ਾਂਤੀ, ਪੀੜਾ ਥੋੜ੍ਹੀ ਜਿਹੀ ਕਮ ਹੋ ਗਈ, ਉਸੇ ਵੇਲੇ ਠੰਡ ਵਰਤ ਗਈ ਹੈ। ਉਸ ਗੁਰਸਿੱਖ ਨੇ ਦੱਸਿਆ ਵੀ ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੁਰਬਾਣੀ ਹੈ, ਸੁਖਮਨੀ ਸਾਹਿਬ ਜੀ ਦੀ। ਫਿਰ ਵਜ਼ੀਰ ਖਾਨ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਿਆ ਤੇ ਇਹਦਾ ਜਿਹੜਾ ਜਲੋਧਰ ਦਾ ਦੁੱਖ ਉਹ ਕੱਟਿਆ ਗਿਆ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਇਹਦੇ ਪਰਥਾਏ ਵੀ ਬਚਨ ਆਉਂਦੇ ਹਨ। ਪੰਜਵੇਂ ਪਾਤਸ਼ਾਹ ਜੀ ਸਰੋਵਰ ਦੀ ਸੇਵਾ ਕਰ ਰਹੇ ਸਨ ਤੇ ਬਚਨ ਕੀਤਾ ਸੀ, ਵਜ਼ੀਰ ਖਾਨ ਜਾ ਉੱਥੇ ਸੇਵਾ ਕਰ, ਤੇਰਾ ਭਲਾ ਹੋ ਜਾਵੇਗਾ। ਬਾਬਾ ਬੁੱਢਾ ਸਾਹਿਬ ਜੀ ਨੇ ਕਹਿੰਦੇ ਟੋਕਰੀ ਮਾਰੀ ਸੀ ਸਿਰ ਤੋਂ ਲਾਹ ਕੇ, ਤੇ ਜਦੋਂ ਇਹਦੇ ਪੇਟ ਤੇ ਵੱਜੀ, ਉਹ ਜਿਹੜਾ ਪਾਣੀ ਭਰਿਆ ਸਾਰਾ ਨਿਕਲ ਗਿਆ ਸੀ। ਦੁੱਖ ਕੱਟਿਆ ਗਿਆ ਵਜ਼ੀਰ ਖਾਨ ਦਾ। ਅਤ ਸੁਆਦਲ ਸਗਰੇ ਦੁੱਖ ਹਾਨੀ। ਕਹਿਣ ਲੱਗਾ, ਬਾਦਸ਼ਾਹ ਜੀ, ਜਿਹੜੀ ਉਹਨਾਂ ਦੀ ਗੁਰਬਾਣੀ ਹੈ ਨਾ, ਉਹ ਅਤ ਸੁਆਦੀ ਹੈ ਅਤੇ ਸਾਰੇ ਦੁੱਖ ਕੱਟਦੀ, ਉਹ ਦੁੱਖਾਂ ਦਾ ਨਾਸ਼ ਕਰਦੀ ਹੈ ਗੁਰਬਾਣੀ। ਤੇ ਸਾਰੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹਦੇ ਵਿੱਚ ਕੋਈ ਵਿਚਾਰ ਨਹੀਂ। ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਡਾ ਭਲਾ ਹੀ ਕਰਦੀ ਹੈ। ਆਪਾਂ ਗੁਰਬਾਣੀ ਭਾਵਨਾ ਦੇ ਨਾਲ ਭਾਵੇਂ ਸੁਖਮਨੀ ਸਾਹਿਬ ਜੀ ਦੇ ਪਾਠ ਕਰੀਏ, ਭਾਵੇਂ ਜਪਜੀ ਸਾਹਿਬ ਜੀ ਦੇ ਗੁਰਬਾਣੀ ਦੇ ਪਾਠ ਕਰੀਏ, ਭਾਵੇਂ ਸਹਿਜ ਪਾਠ ਕਰੀਏ, ਠੀਕ ਹੈ, ਬਾਣੀ ਪੜ੍ਹਨ ਨਾਲ ਇਹ ਸੱਚ ਬਚਨ ਹੈ, ਸਤਿਗੁਰੂ ਜੀ ਸਾਡੇ ਦੁੱਖ ਕੱਟਦੇ ਹਨ। ਜਿਹੜੀ ਠੰਡ ਸਾਨੂੰ ਗੁਰਬਾਣੀ ਨੇ ਪਾਉਣੀ, ਉਹ ਕੋਈ ਸੰਸਾਰ ਦਾ ਐਸਾ ਮੰਤਰ ਨਹੀਂ ਜਿਹੜਾ ਸਾਨੂੰ ਠੰਡ ਪਾ ਸਕੇ। ਸਤਿਗੁਰਾਂ ਦੇ ਮੰਤਰ ਦੇ ਅੱਗੇ ਕੋਈ ਮੰਤਰ ਨਹੀਂ ਟਿਕ ਸਕਦਾ। ਨਮੋ ਮੰਤਰ ਮੰਤਰੇ, ਨਮੋ ਜੰਤਰ ਜੰਤਰੇ।
ਇਹ ਜਿਹੜਾ ਮੰਤਰ ਹੈ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਮੰਤਰ ਦੀ ਕੀ ਸਿਫਤ ਕਰੀਏ ਆਪਾਂ। ਇਹ ਮੰਤਰ ਸਾਨੂੰ ਪੰਜ ਪਿਆਰੇ ਗੁਰਸਿੱਖ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਦ੍ਰਿੜ ਕਰਵਾਉਂਦੇ ਹਨ ਵੀ ਭਾਈ ਗੁਰਸਿੱਖੋ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਵੀ ਜਿਹੜਾ ਗੁਰਸਿੱਖ ਬਾਣੀ ਨਹੀਂ ਨਾ ਪੜ੍ਹ ਸਕਦਾ, ਜਿਹਨੂੰ ਪੰਜ ਬਾਣੀਆਂ, ਰਹਿਰਾਸ ਸਾਹਿਬ ਅਤੇ ਕੀਰਤਨ ਸੋਹਲਾ ਨਹੀਂ ਪੜ੍ਹ ਸਕਦਾ ਜਿਹੜਾ ਗੁਰਸਿੱਖ, ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੇ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਪਾਠ ਕਰੇ। 108 ਮਣਕਿਆਂ ਦੀ ਮਾਲਾ ਲੈ ਕੇ ਨਾਮ ਜਪ ਲਵੇ। ਕੋਈ ਦੁਬਿਧਾ ਵਾਲੀ ਗੱਲ ਨਹੀਂ, ਮਾਲਾ ਲੈ ਕੇ ਨਾਮ ਜਪਣਾ ਕੋਈ ਮਾੜੀ ਗੱਲ ਨਹੀਂ। ਮਾਲਾ ਸਾਡਾ ਧਿਆਨ ਟਿਕਾਉਂਦੀ ਹੈ। ਮਾਲਾ ਸਾਡੇ ਸਾਹਮਣੇ ਹੋਵੇਗੀ, ਸਾਨੂੰ ਰੱਬ ਚੇਤੇ ਆਵੇਗਾ। ਮਾਲਾ ਦੇ ਵਿੱਚ ਇਹ ਨਹੀਂ ਵੀ ਆਪਾਂ ਰੱਬ ਹੀ, ਪਰ ਮਾਲਾ ਦੇ ਨਾਲ ਸੰਗਤ ਆਂਦੇ ਉਹਦੀ ਕਰੀਏ ਜਿਸ ਦੀ ਸੰਗਤ ਕਰਨ ਦੇ ਨਾਲ ਸਾਨੂੰ ਗੁਰੂ ਚੇਤੇ ਆਵੇ। ਗੁਰਸਿੱਖਾਂ ਦੀ ਸੰਗਤ ਕਰਨ ਦੇ ਨਾਲ ਸਾਨੂੰ ਸਾਡੇ ਸਤਿਗੁਰਾਂ ਦਾ ਧਿਆਨ ਆਵੇਗਾ। ਆਪਾਂ ਅਰਦਾਸ ਵਿੱਚ ਵੀ ਆਖਦੇ, ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਵੀ ਐਸੇ ਗੁਰਸਿੱਖਾਂ ਦਾ ਮਹਾਰਾਜ ਜੀ ਮੇਲ ਕਰਵਾਇਓ, ਜਿਨ੍ਹਾਂ ਗੁਰਸਿੱਖਾਂ ਦੇ ਮਿਲਣ ਦੇ ਨਾਲ ਸਾਨੂੰ ਤੁਹਾਡਾ ਨਾਮ ਚੇਤੇ ਆ ਜਾਵੇ। ਮਹਾਰਾਜ, ਸਾਡੀ ਹਾਜ਼ਰੀ ਲੱਗ ਜਾਵੇ ਤੇਰੇ ਘਰ ਦੇ ਅੰਦਰ। ਮਾਲਾ ਫੇਰ ਕੇ ਨਾਮ ਜਪਣਾ। ਸੰਤ ਬਾਬਾ ਜਰਨੈਲ ਸਿੰਘ ਜੀ ਦੇ ਮਾਤਾ ਜੀ ਹਰ ਰੋਜ਼ 108 ਮਣਕਿਆਂ ਦੀ ਮਾਲਾ ਨੂੰ 108 ਵਾਰ ਹੀ ਮੂਲ ਮੰਤਰ, ਗੁਰਮੰਤਰ ਦੇ ਨਾਲ ਜਾਪ ਕਰਦੇ ਹੁੰਦੇ ਸਨ। ਤਾਂ ਐਡਾ ਵੱਡਾ ਯੋਧਾ ਉਹਨਾਂ ਨੇ ਪੈਦਾ ਕੀਤਾ ਸੀ। ਨਾਮ ਜਪਣ ਦੇ ਨਾਲ ਅਤਿ ਸੁਆਦਲ ਸਗਲੇ ਦੁੱਖ ਹਾਨੀ, ਇਹ ਸਾਰੇ ਦੁੱਖ ਕੱਟ ਦਿੰਦੀ ਹੈ ਗੁਰਬਾਣੀ। ਵਜ਼ੀਰ ਖਾਂ ਕਹਿਣ ਲੱਗਾ, ਜਹਾਂਗੀਰ ਬਾਦਸ਼ਾਹ ਜੀ, ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਤੇ ਬੜੀਆਂ ਬਰਕਤਾਂ ਹਨ, ਪਰ ਜਿਹੜੀ ਪੰਜਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਹੈ ਨਾ, ਉਹ ਗੁਰਬਾਣੀ ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ, ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਉਹਨਾਂ ਦੀ ਮਹਿਮਾ, ਉਹਨਾਂ ਦੀ ਗੁਰਬਾਣੀ ਦੀ ਕਿਣਕਾ ਮਾਤਰ ਮਹਿਮਾ ਵੀ ਮੈਂ ਤੁਹਾਨੂੰ ਦੱਸ ਸਕਦਾ, ਉਹ ਜੋ ਕਿਸੇ ਦੇ ਹਿਰਦੇ ਵਿੱਚ ਵਸ ਜਾਵੇ ਕਿੰਨੀ ਸੋਭਾ ਹੈ। ਇਸ ਕਰਕੇ ਵਜ਼ੀਰ ਖਾਨ ਨੇ ਬੜੀ ਜ਼ਿਆਦਾ ਸ਼ਰਧਾ ਵਿਖਾਈ। ਅਤਿ ਸੁਆਦਲ ਸਗਲੇ ਦੁੱਖ ਹਾਨੀ, ਕਹਿਣ ਲੱਗਾ ਬਹੁਤ ਜ਼ਿਆਦਾ ਸਵਾਦ ਹੈ ਗੁਰਬਾਣੀ ਅੰਦਰ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਮਣੀ ਸਿੰਘ ਜੀ ਨੇ ਬੰਦ ਬੰਦ ਜਦੋਂ ਕਟਵਾਇਆ, ਗੁਰਬਾਣੀ ਦਾ ਰਸ ਲਿਆ ਸੀ। ਜਲਾਦ ਨੇ ਆ ਕੇ ਗੁੱਟ ਫੜਿਆ ਸੀ, ਉਹਨਾਂ ਨੇ ਕਿਹਾ ਵੀ ਨਹੀਂ, ਜੋ ਬਚਨ ਕੀਤਾ ਉਸ ਬਚਨ ਤੇ ਰਹਿ। ਗੱਲ ਹੋਈ ਸੀ ਬੰਦ ਬੰਦ ਕੱਟਣ ਦੀ, ਤੂੰ ਤੇ ਸਿੱਧਾ ਗੁੱਟ ਹੀ ਕੱਟ ਦੇਣ ਲੱਗਾ, ਬੰਦ ਬੰਦ ਕੱਟਣਾ। ਜਦੋਂ ਬੰਦ ਬੰਦ ਕੱਟਿਆ ਗਿਆ ਫਿਰ ਵੀ ਗੁਰਬਾਣੀ ਨਹੀਂ ਸੀ ਵਿਸਰੀ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਐਸੀ ਇਹ ਗੁਰਬਾਣੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ। ਗੁਰਸਿੱਖਾਂ ਨੇ ਪਾਣੀ ਵਿੱਚ ਉਬਾਲੇ ਖਾ ਲਏ, ਗੁਰਸਿੱਖਾਂ ਨੂੰ ਚਰਖੜੀਆਂ ਤੇ ਚਾੜ੍ਹ ਦਿੱਤਾ ਗਿਆ, ਆਰਿਆਂ ਨਾਲ ਚੀਰ ਦਿੱਤੇ ਗਏ। ਗੁਰੂ ਦੇ ਪਿਆਰੇ ਗੁਰਸਿੱਖ ਚਰਖੜੀਆਂ ਤੇ ਚਾੜ੍ਹ ਦਿੱਤੇ ਗਏ, ਬੰਦ ਬੰਦ ਕੱਟ ਦਿੱਤੇ ਗਏ, ਖੋਪੜੇ ਲਾਹ ਦਿੱਤੇ ਗਏ। 21 ਦਿਨ ਗੁਰਸਿੱਖ ਜਿੰਦਾ ਰਿਹਾ। ਕਿਹਦਾ ਆਸਰਾ ਸੀ? ਗੁਰਬਾਣੀ ਦਾ। ਪ੍ਰਸ਼ਾਦੇ ਪਾਣੀ ਦਾ ਪੇਟ ਨੂੰ ਆਸਰਾ ਹੈ, ਸਾਡੇ ਸਰੀਰ ਨੂੰ ਆਸਰਾ ਹੋਵੇਗਾ, ਪਰ ਹਿਰਦੇ ਨੂੰ ਤੇ ਜਦੋਂ ਮੁਸ਼ਕਲ ਬਣ ਆਵੇ ਉਦੋਂ ਸਾਨੂੰ ਗੁਰਬਾਣੀ ਹੀ ਆਸਰਾ ਬਣਦੀ ਸਾਡਾ। ਜਿੱਥੇ ਕੋਈ ਨਹੀਂ ਉੱਥੇ ਸਾਡੀ ਗੁਰਬਾਣੀ ਰੱਖਿਆ ਕਰੇਗੀ। ਜਿੱਥੇ ਤੂੰ ਸਮਰੱਥ ਤਿੱਥੈ ਕੋਈ ਨਾਹੀ। ਜਿੱਥੇ ਮਹਾਰਾਜ ਜੀ ਦੀ ਗੁਰਬਾਣੀ, ਜਿੱਥੇ ਕੋਈ ਨਹੀਂ ਨਾ ਹੋਵੇਗਾ, ਉੱਥੇ ਸਾਡਾ ਆਧਾਰ ਆ ਕੇ ਗੁਰਬਾਣੀ ਬਣੇਗੀ। ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹ ਤੁਮ ਰਾਖਣ ਹਾਰੇ। ਮਾਤਾ ਦੇ ਗਰਭ ਦੇ ਅੰਦਰ ਜਦੋਂ ਬੱਚਾ ਆ ਕੇ ਪ੍ਰਵੇਸ਼ ਹੁੰਦਾ, ਉੱਥੇ ਸਾਡੀ ਰੱਖਿਆ ਕੌਣ ਕਰਦਾ ਹੈ? ਉੱਥੇ ਪਰਮੇਸ਼ਰ ਆਪ ਵਰਤਦਾ ਆ ਕੇ। ਸਾਰੀ ਜ਼ਿੰਮੇਵਾਰੀ, ਸਾਰੀ ਰੱਖਿਆ ਪਰਮੇਸ਼ਰ ਨੇ ਕੀਤੀ। ਸੰਸਾਰ ਦੇ ਵਿੱਚ ਵੀ ਮਹਾਰਾਜ ਜੀ ਸਾਡੀ ਰੱਖਿਆ ਕਰ ਰਹੇ ਹਨ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਹਾਰਾਜ ਕਹਿੰਦੇ ਜਿੱਦਾਂ ਦੀ ਅਗਨੀ ਮਾਤਾ ਦੇ ਪੇਟ ਵਿੱਚ ਸੀ ਉਦਾਂ ਦੀ ਬਾਹਰ ਹੈ। ਉਸ ਅਗਨੀ ਤੋਂ ਵੀ ਪਰਮੇਸ਼ਰ ਨੇ ਸਾਨੂੰ ਹੱਥ ਦੇ ਕੇ ਰੱਖਿਆ ਤੇ ਅੱਜ ਵੀ ਪਰਮੇਸ਼ਰ ਸਾਨੂੰ ਹੱਥ ਦੇ ਕੇ ਰੱਖਣ ਦਿਆ। ਅਤ ਸੁਆਦਲ ਸਗਰੇ ਦੁਖ ਹਾਨੀ। ਜਹਾਂਗੀਰ ਬਾਦਸ਼ਾਹ ਜੀ ਕੜਾਹ ਪ੍ਰਸ਼ਾਦ ਦੀ ਦੇਗ ਤਾਂ ਕਾਰਜ ਰਾਸ ਕਰਦੀ, ਬੜੀ ਸੋਭਾ ਹੈ ਉਹਨਾਂ ਦੇ ਘਰ ਦੇ ਵਿੱਚ। ਉਹਨਾਂ ਦੀ ਜਿਹੜੀ ਗੁਰਬਾਣੀ ਹੈ ਉਹ ਸਾਰੇ ਦੁੱਖਾਂ ਦਾ ਨਾਸ਼ ਕਰ ਦਿੰਦੀ। ਐਸੀ ਜਿਹੜੀ ਗੁਰਬਾਣੀ ਜਿਹੜਾ ਵੀ ਗੁਰਸਿੱਖ ਭਾਵਨਾ ਦੇ ਨਾਲ ਪੜ੍ਹੇਗਾ ਉਹਦੇ ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟੇ ਜਾਣਗੇ।
ਮੇਰੋ ਦਰਦ ਸੁਨਤ ਜਿਸ ਗਇਓ।
ਕਹਿਣ ਲੱਗਾ ਮੇਰਾ ਜਿਹੜਾ ਦਰਦ ਸੀ ਨਾ ਵਜ਼ੀਰ ਖਾਨ ਜਹਾਂਗੀਰ ਨੂੰ ਦੱਸਦਾ ਹੈ। ਕਹਿਣ ਲੱਗਾ ਜਿਹੜਾ ਮੈਨੂੰ ਦੁੱਖ ਲੱਗਾ ਸੀ ਨਾ, ਮੈਂ ਤੈਨੂੰ ਕੀ ਦੱਸਾਂ ਕਿੱਦਾਂ ਠੀਕ ਹੋਇਆ ਸੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਿੰਨੇ ਆਪਾਂ ਕਿੰਨਿਆਂ ਦੀ ਖਬਰ ਤੁਸੀਂ ਸੁਣੀ ਹੋਵੇਗੀ, ਕਿੰਨੇ ਦੁੱਖ ਤਕਲੀਫ ਵਿੱਚ ਸਰੀਰ ਹਨ। ਐਸੇ ਸਰੀਰ ਜਿਨ੍ਹਾਂ ਦੀ ਆਪਾਂ ਨੂੰ ਕੋਈ ਉਮੀਦ ਨਹੀਂ ਸੀ, ਪਰਮੇਸ਼ਰ ਦੀ ਬਾਣੀ ਨੇ ਤੋਰ ਦਿੱਤੇ ਹਨ। ਸਾਡੇ ਸਾਹਮਣੇ ਹੀ ਕਰਾਮਾਤਾਂ ਹਨ, ਪਹਿਲਾਂ ਵੀ ਹੁੰਦੀਆਂ ਸਨ, ਅੱਜ ਵੀ ਹੋ ਰਹੀਆਂ ਹਨ ਤੇ ਹੁੰਦੀਆਂ ਰਹਿਣੀਆਂ ਹਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਤੱਖ ਜੋਤ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਤੱਕ ਕੋਈ ਫਰਕ ਨਹੀਂ ਮਹਾਰਾਜ ਜੀ ਦੇ ਅੰਦਰ। ਉਹ ਕਲਾ, ਉਹ ਸ਼ਕਤੀਆਂ ਮਹਾਰਾਜ ਜੀ ਦੇ ਘਰ ਦੇ ਅੰਦਰ ਹਨ। ਅੱਜ ਵੀ ਕਿੰਨੇ ਦੁੱਖ ਕੱਟੇ ਜਾ ਰਹੇ ਹਨ। ਲੋੜ ਹੈ ਭਾਵਨਾ ਦੀ। ਜਿਹਨੇ ਪ੍ਰੇਮ ਕੀਤਾ, ਜਿਹਨੇ ਭਾਵਨਾ ਦੇ ਨਾਲ ਬਾਣੀ ਪੜ੍ਹ ਲਈ, ਸਤਿਗੁਰੂ ਜੀ ਇੱਕ ਖਿੰਨ ਵੀ ਨਹੀਂ ਲਾਉਂਦੇ। ਕਈ ਕਹਿ ਦਿੰਦੇ ਗੁਰੂ ਘਰ ਦੇ ਅੰਦਰ ਦੇਰ ਨਹੀਂ ਹਨੇਰ ਹੈ, ਇਦਾਂ ਕਹਾਵਤ ਜੀ ਬਣਾਈ, ਕੁਛ ਵੀ ਨਹੀਂ ਹੈਗਾ ਇਹ। ਸਤਿਗੁਰਾਂ ਦੇ ਘਰ ਦੇ ਵਿੱਚ ਨਾ ਦੇਰ ਨਾ ਹਨੇਰ ਹੈ। ਇਸ ਦੇ ਘਰ ਵਿੱਚ ਹੀ ਦੇਰ ਹੋ ਗਈ ਜਾਂ ਹਨੇਰਾ ਹੋ ਗਿਆ, ਫਿਰ ਚਾਨਣ ਕਿੱਥੋਂ ਲਵਾਂਗੇ ਆਪਾਂ? ਇਸ ਘਰ ਤੋਂ ਤੇ ਆਪਾਂ ਨੂੰ ਚਾਨਣ ਪ੍ਰਾਪਤ ਹੋਣ ਦਿਆ, ਇਸ ਘਰ ਦੇ ਵਿੱਚੋਂ ਤੇ ਸਾਨੂੰ ਸਾਰੀਆਂ ਵਡਿਆਈਆਂ ਮਿਲਦੀਆਂ ਹਨ। ਵਜ਼ੀਰ ਖਾਂ ਕਹਿਣ ਲੱਗਾ ਬਾਦਸ਼ਾਹ ਨੂੰ, ਮੇਰੋ ਦਰਦ ਸੁਣਤ ਜਸ ਗਇਓ। ਕਹਿਣ ਲੱਗਾ ਵੀ ਬਾਦਸ਼ਾਹ ਜਹਾਂਗੀਰ ਜੀ, ਜਿਹੜਾ ਮੈਨੂੰ ਦੁੱਖ ਲੱਗਾ ਸੀ ਨਾ, ਉਹ ਦੁੱਖ ਜਿਹੜਾ ਮੇਰਾ ਗੁਰਬਾਣੀ ਸੁਣਨ ਦੇ ਨਾਲ ਕੱਟਿਆ ਗਿਆ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਮੁਸਲਮਾਨ ਧਰਮ ਦਾ ਪਰਿਵਾਰ ਆਇਆ ਸੀ। ਸਾਰੇ ਬੰਨੇ ਬੱਚੇ ਨੂੰ ਜਵਾਬ ਹੋ ਗਿਆ ਸੀ। ਡਾਕਟਰਾਂ ਨੇ ਇਹ ਬਚਨ ਕਰ ਦਿੱਤੇ ਸਨ ਕਿ ਭਾਈ ਇਹਦੀ ਸੇਵਾ ਕਰੋ ਘਰ ਲੈ ਕੇ। ਹੁਣ ਜਿਹੜਾ ਕੈਂਸਰ ਦਾ ਰੋਗ ਹੈ ਉਹ ਹੁਣ ਸਾਡੇ ਕੋਲੋਂ ਕਾਬੂ ਨਹੀਂ ਆ ਸਕਦਾ ਕਦੇ ਵੀ, ਉਹ ਬਹੁਤ ਜ਼ਿਆਦਾ ਅੱਗੇ ਪਹੁੰਚ ਗਿਆ, ਕੋਈ ਵੀ ਇਹਦਾ ਇਲਾਜ ਨਹੀਂ ਹੈਗਾ, ਕੋਈ ਇਹਨੂੰ ਦਵਾਈ ਕਵਰ ਨਹੀਂ ਕਰ ਸਕਦੀ। ਹੁਣ ਉਦਾਸ ਹੋ ਕੇ ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਸ਼ਰਧਾ ਰੱਖਦਾ ਸੀ। ਬੜੇ ਪਿਆਰ ਦੇ ਨਾਲ ਉਹ ਮੰਨਦੇ ਨਹੀਂ ਸੀ। ਉਹਨੇ ਕਿਹਾ ਵੀ ਇੱਕ ਵਾਰੀ ਮੇਰੀ ਬੇਨਤੀ ਮੰਨ ਕੇ ਆਪਾਂ ਬਾਬਾ ਜੀ ਦੇ ਕੋਲ ਚੱਲੀਏ, ਉਹ ਕਿਰਪਾ ਕਰਨਗੇ ਜ਼ਰੂਰ। ਉਹਨਾਂ ਦੇ ਘਰਾਂ ਦੇ ਅੰਦਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਤਾਂ ਜਿਹੜੇ ਮੁਰਦੇ ਸਨ ਉਹ ਵੀ ਉੱਠ ਕੇ ਬੈਠ ਗਏ। ਉਸ ਘਰ ਦੇ ਅੰਦਰ ਬੜੀਆਂ ਬਰਕਤਾਂ ਹਨ। ਬੀਬੀ ਰਜਨੀ ਦਾ ਪਤੀ ਕੋਹੜੀ ਸਹੀ ਹੋ ਗਿਆ, ਉਹਦਾ ਕੋਹੜ ਦੂਰ ਕਰ ਦਿੱਤਾ ਉੱਥੋਂ ਦੇ ਜਲ ਨੇ। ਮੇਰੀ ਬੇਨਤੀ, ਇੱਕ ਵਾਰ ਆਪਾਂ ਆਪਣੇ ਬੱਚੇ ਨੂੰ ਲੈ ਕੇ ਚੱਲੀਏ ਮਹਾਰਾਜ ਜੀ ਦੇ ਘਰ ਦੇ ਵਿੱਚ। ਸੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਆਇਆ ਉਹ ਪਰਿਵਾਰ, ਭਾਵਨਾ ਦੇ ਨਾਲ ਆ ਕੇ ਬੇਨਤੀ ਕੀਤੀ, ਮਹਾਂਪੁਰਖੋ, ਆਪ ਜੀ ਬੜਾ ਹੀ ਲਾਗੇ ਰਹਿੰਦੇ ਜੋ ਰੱਬ ਦੇ, ਤੇ ਸਾਡੀ ਬੇਨਤੀ ਹੈ ਕਿ ਸਾਡੇ ਬੱਚੇ ਨੂੰ ਕੈਂਸਰ ਦਾ ਰੋਗ ਹੈ ਤੇ ਡਾਕਟਰਾਂ ਨੇ ਇਹਨੂੰ ਜਵਾਬ ਦੇ ਦਿੱਤਾ ਕਿ ਬਸ ਹੁਣ ਇਹਦੀ ਸੇਵਾ ਹੀ ਸੇਵਾ, ਪਤਾ ਨਹੀਂ ਕਿੱਦਣ ਸਵਾਸ ਪੂਰੇ ਹੋ ਜਾਣ। ਮਹਾਂਪੁਰਖ ਕਹਿਣ ਲੱਗੇ, ਭਾਈ ਇਹਨੂੰ ਰਾਜੀ ਕਰਨਾ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੇ, ਸਾਡੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਰਾਮਦਾਸ ਸਰੋਵਰ ਨਹਾਤੇ ਸਭ ਲਾਥੇ ਪਾਪ ਕਮਾਤੇ। ਇਹਦੇ ਘਰ ਦੇ ਅੰਦਰ ਕੋਈ ਵੀ ਕਮੀ ਨਹੀਂ, ਇੱਥੇ ਬੜੀਆਂ ਬਰਕਤਾਂ ਹਨ। ਗੁਰਸਿੱਖਾਂ ਨੂੰ ਕਹਿਣ ਲੱਗੇ ਮਹਾਂਪੁਰਖ ਵੀ ਜਾਓ, ਇਹਨੂੰ ਸਰੋਵਰ ਦੇ ਕੰਢੇ ਰੱਖ ਕੇ ਇਹਦੇ ਉੱਪਰ ਜਲ ਦੇ ਛਿੱਟੇ ਮਾਰੇ, ਨਾਲੋਂ ਬਾਣੀ ਪੜ੍ਹੋ, ਨਾਲੇ ਨਾਮ ਜਪੋ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਬੱਚਾ ਕਦੀ ਬੋਲਿਆ ਨਹੀਂ, ਜਿਹਨੇ ਕੁਛ ਖਾਧਾ ਨਹੀਂ ਸੀ, ਐਸੀ ਕਰਾਮਾਤ ਵਰਤੀ ਜਦੋਂ ਆਪਣੇ ਘਰ ਲੈ ਕੇ ਜਾਂਦੇ ਬੱਚੇ ਨੇ ਫਰੂਟ ਮੰਗਿਆ, ਕਹਿਣ ਲੱਗਾ ਵੀ ਮੈਨੂੰ ਕੁਛ ਖਾਣ ਨੂੰ ਦਿਓ। ਪ੍ਰਤੱਖ ਉਹ ਪਰਿਵਾਰ ਹੈ ਜਿਸ ਪਰਿਵਾਰ ਦੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਅੰਦਰ ਕੈਂਸਰ ਦਾ ਰੋਗ ਕੱਟਿਆ ਗਿਆ।
ਮੇਰੋ ਦਰਦ ਸੁਨਤ ਜਸ ਗਇਓ। ਇਹ ਜਿਹੜਾ ਰੋਗ ਹੈ ਨਾ, ਕੋਈ ਵੀ ਰੋਗ ਆ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਤਿਉ ਪੱਕਾ ਰੋਗੀ ਬਿਲਲਾਏ। ਜਦੋਂ ਬਾਣੀ ਵਿਸਰ ਗਈ ਨਾ, ਤੇ ਫਿਰ ਤੇ ਮਹਾਰਾਜ ਨੇ ਕਹਿ ਦਿੱਤਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਵੀ ਜੀਂਦੇ ਹੋਏ ਵੀ ਮੁਰਦੇ ਹਨ, ਜਿਨ੍ਹਾਂ ਦੇ ਕੋਲ ਬਾਣੀ ਨਹੀਂ ਹੈਗੀ। ਵਜ਼ੀਰ ਖਾਂ ਸ਼ਰਧਾ ਰੱਖਦਾ ਸੀ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਤੇ, ਇਹਦਾ ਦੁੱਖ ਕੱਟਿਆ ਸੀ ਗੁਰਬਾਣੀ ਨੇ। ਇਸ ਕਰਕੇ ਗੁਰਬਾਣੀ, ਮੇਰੋ ਦਰਦ ਸੁਨਤ ਜਸ ਗਇਓ, ਮੇਰਾ ਜਿਹੜਾ ਦਰਦ ਹੈ ਜਹਾਂਗੀਰ ਬਾਦਸ਼ਾਹ ਜੀ, ਗੁਰਬਾਣੀ ਸੁਣਨ ਦੇ ਨਾਲ ਕੱਟਿਆ ਗਿਆ ਸੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਸਰੀਰ ਇਦਾਂ ਦਾ ਆਇਆ ਸੀ, ਜਿਸ ਸਰੀਰ ਨੂੰ ਉਹਦਾ ਪਰਿਵਾਰ ਹੱਥ ਨਹੀਂ ਸੀ ਲਾ ਸਕਦਾ। ਜੇ ਹੱਥ ਲਾ ਵੀ ਦਿੰਦੇ, ਕਹਿੰਦੇ ਚਮੜੀ ਦੇ ਵਿੱਚ ਉਂਗਲਾਂ ਖੁੱਭ ਜਾਣੀਆਂ ਸਨ। ਡਾਕਟਰਾਂ ਨੇ ਕਿਹਾ ਸੀ ਵੀ ਇਹਦੇ 'ਚ ਹੱਥ ਨਾ ਲਾਇਓ ਸਰੀਰ ਨੂੰ। ਵੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਮਸਕੀਨ ਸਿੰਘ ਜੀ, ਜਿਨ੍ਹਾਂ ਦੀ ਆਪਾਂ ਆਮ ਕਥਾ ਸੁਣਦੇ ਹਾਂ, ਬੜੇ ਮਹਾਨ ਵਿਦਵਾਨ ਹੋਏ ਉਹ ਕੌਮ ਦੇ। ਉਹਨਾਂ ਦੀਆਂ ਅੱਜ ਵੀ ਰੀਲਾਂ ਰਿਕਾਰਡਿੰਗ ਹਨ। ਉਹਨਾਂ ਨੇ ਆਪ ਇਹ ਮੰਜੀ ਸਾਹਿਬ ਤੋਂ ਬਚਨ ਸੁਣਾਇਆ ਵੀ ਇਦਾਂ ਦਾ ਸਰੀਰ ਆ ਗਿਆ ਸੀ ਇਸ ਘਰ ਦੇ ਅੰਦਰ, ਜਿਹੜੇ ਸਰੀਰ ਦੀ ਕੋਈ ਆਸ ਹੀ ਨਹੀਂ ਸੀ, ਜਿਹੜਾ ਸਰੀਰ ਹੀ ਗਲ ਚੁੱਕਿਆ ਸੀ ਕੈਂਸਰ ਦੇ ਨਾਲ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਤੇ ਬਾਣੀ ਸੁਣਨ ਵਾਸਤੇ ਸਿੰਘਾਂ ਨੇ ਕਿਹਾ ਕਿ ਇਹਨੂੰ ਮਹਾਰਾਜ ਦੀ ਹਜ਼ੂਰੀ ਵਿੱਚ ਹੀ ਰੱਖਣਾ ਹੈ ਸਰੀਰ, ਜਿੰਨਾ ਚਿਰ ਭੋਗ ਨਹੀਂ ਪੈਂਦਾ, ਕੋਈ ਕਿਰਿਆ ਸੁੱਧ ਨਹੀਂ ਤੇ ਵੱਖਰੀ ਗੱਲ ਹੈ, ਨਹੀਂ ਤੇ ਇਹਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਬਾਣੀ ਸੁਣਾਓ, ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖਿਓ। ਐਸਾ ਕੌਤਕ ਵਰਤਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚੋਂ ਇੱਕ ਜੋਤ ਨਿਕਲੀ ਤੇ ਉਹਦੇ ਸਰੀਰ ਵਿੱਚ ਜਾ ਕੇ ਪ੍ਰਵੇਸ਼ ਕਰ ਗਈ। ਮਹਾਰਾਜ ਜੀ ਨੇ ਨਦਰੋ ਨਦਰੀ ਨਿਹਾਲ ਕਰ ਦਿੱਤਾ। ਮੇਰੇ ਦਰਦ ਸੁਣਤ ਜਿਸ ਗਇਓ, ਇਹ ਜਿਹੜਾ ਦਰਦ ਹੈ ਨਾ ਆਪਾਂ ਨੂੰ ਲੱਗਾ ਹੋਇਆ, ਜਨਮਾਂ ਜਨਮਾਂਤਰਾਂ ਦੀ ਮੈਲ, ਦੁੱਖ ਲੱਗੇ ਹਨ, ਸਰੀਰ ਕਰਕੇ ਆਪਾਂ ਬੜੇ ਦੁਖੀ ਹਾਂ, ਚਿੰਤਾ ਵਿੱਚ ਹਾਂ। ਇਹ ਜਿਹੜੇ ਦੁੱਖ, ਇਹ ਜਿਹੜੀ ਚਿੰਤਾ ਹੈ, ਨਾਮ ਸੁਣਨ ਦੇ ਨਾਲ ਦੂਰ ਹੋ ਜਾਂਦੀ। ਗੁਰਬਾਣੀ ਸੁਣਨ ਦੇ ਨਾਲ ਸਾਡੇ ਦੁੱਖ ਕੱਟੇ ਜਾਂਦੇ ਹਨ। ਗੁਰਬਾਣੀ ਸਾਡਾ ਭਲਾ ਕਰਦੀ ਹੈ। ਹਰ ਰੋਜ਼ ਸਾਨੂੰ ਮਹਾਰਾਜ ਜੀ, ਹਰ ਰੋਜ਼ ਸਾਨੂੰ ਸਤਿਗੁਰੂ ਜੀ ਕਹਿੰਦੇ, ਭਾਈ ਗੁਰਸਿੱਖੋ, ਨਾਮ ਜਪੋ, ਬਾਣੀ ਪੜ੍ਹੋ, ਤੁਹਾਡੇ ਦੁੱਖ ਕੱਟੇ ਜਾਣਗੇ। ਇਸ ਕਰਕੇ ਵਜ਼ੀਰ ਖਾਂ ਕਹਿਣ ਲੱਗਾ, ਬਾਦਸ਼ਾਹ ਜਹਾਂਗੀਰ, ਮੇਰਾ ਤਾਂ ਦੁੱਖ ਹੀ ਗੁਰਬਾਣੀ ਨੇ ਕੱਟਿਆ ਸੀ, ਮੈਂ ਤੇ ਬਹੁਤ ਜ਼ਿਆਦਾ ਦੁਖੀ ਸਾਂ, ਮੇਰਾ ਦੁੱਖ ਕੱਟਣ ਵਾਲੀ ਗੁਰਬਾਣੀ ਹੈ। ਇਸ ਗੁਰਬਾਣੀ ਤੋਂ ਵੱਡਾ ਕੋਈ ਨਹੀਂ ਹੋ ਸਕਦਾ ਸੰਸਾਰ ਵਿੱਚ।
ਪਰਖੀ ਤਬ ਤਨ ਸਭ ਸੁਖ ਦਇਓ।
ਕਹਿਣ ਲੱਗਾ, ਉਦੋਂ ਮੈਂ ਪਰਖ ਕਰ ਲਈ ਸੀ। ਗੁਰਬਾਣੀ ਦੀ ਵੈਸੇ ਪਰਖ ਨਹੀਂ ਕਰਨੀ ਚਾਹੀਦੀ ਕਦੇ ਵੀ। ਆਪਾਂ ਕੌਣ ਹੁੰਦੇ, ਆਪਾਂ ਗੁਰਬਾਣੀ ਨੂੰ ਪਰਖ ਨਹੀਂ ਸਕਦੇ। ਆਪਾਂ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਦੁੱਖ ਕੱਟੀਏ, ਆਨੰਦ ਲਈਏ। ਗੁਰਬਾਣੀ ਦਾ ਅੰਤ ਪਾਉਣ ਨਹੀਂ ਤੁਰਨਾ ਕਦੇ ਵੀ। ਕਿਸੇ ਨੇ ਵੀ ਅੰਤ ਨਹੀਂ ਪਾਇਆ। ਸਮੁੰਦਰ ਦਾ ਅੰਤ ਮੱਛੀ ਥੋੜ੍ਹੀ ਪਾ ਸਕਦੀ ਹੈ। ਮੱਛੀ ਸਮੁੰਦਰ ਦੇ ਅੰਦਰ ਆਨੰਦ ਲੈ ਸਕਦੀ ਹੈ। ਸਮੁੰਦਰ ਦੇ ਪਾਣੀ ਦੇ ਵਿੱਚ ਆਪਣੇ ਸਰੀਰ ਨੂੰ ਕਦੀ ਇੱਧਰ ਕਦੀ ਉੱਧਰ ਲੈ ਕੇ ਜਾ ਕੇ ਆਨੰਦ ਮਹਿਸੂਸ ਕਰਦੀ। ਪੰਛੀ ਆਕਾਸ਼ ਦਾ ਅੰਤ ਨਹੀਂ ਪਾ ਸਕਦਾ ਕਦੇ ਵੀ, ਉਡਾਰੀਆਂ ਮਾਰ ਕੇ ਗੁਰੂ ਦੀ ਕਾਇਨਾਤ ਦੀ ਆਨੰਦ ਲੈ ਸਕਦਾ ਹੈ। ਪੰਛੀ ਉਡਾਰੀਆਂ ਮਾਰ ਮਾਰ ਕੇ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਖੁਸ਼ ਕਰ ਸਕਦਾ ਹੈ, ਆਕਾਸ਼ ਦਾ ਅੰਤ ਨਹੀਂ ਪਾ ਸਕਦਾ ਕਦੇ ਵੀ। ਉੱਦਾਂ ਹੀ ਗੁਰਬਾਣੀ ਹੈ, ਗੁਰਬਾਣੀ ਦਾ ਅੰਤ ਨਹੀਂ ਕੋਈ ਵੀ ਪਾ ਸਕਦਾ, ਨਾ ਕਿਸੇ ਨੇ ਪਾਇਆ, ਨਾ ਹੀ ਕੋਈ ਯਤਨ ਕਰੇ ਇਹੋ ਜਿਹੀ ਗੱਲ ਦਾ। ਸਤਿਗੁਰਾਂ ਦੀ ਬਾਣੀ ਪੜ੍ਹ ਕੇ ਆਪਾਂ ਆਨੰਦ ਲੈ ਸਕਦੇ ਹਾਂ, ਬਾਣੀ ਪੜ੍ਹ ਕੇ ਆਪਣੇ ਦੁੱਖ ਕੱਟ ਸਕਦੇ ਹਾਂ, ਸੁੱਖ ਲੈ ਸਕਦੇ। ਮਹਾਰਾਜ ਜੀ ਦੇ ਘਰ ਦੇ ਵਿੱਚੋਂ ਬ੍ਰਹਮ ਗਿਆਨੀ ਵਰਗਿਆਂ ਮਹਾਂਪੁਰਖ ਪੈਦਾ ਹੁੰਦੇ ਜਿਨ੍ਹਾਂ ਨੇ ਬਾਣੀ ਦਾ ਜਾਪ ਕੀਤਾ ਹੈ, ਜਿਨ੍ਹਾਂ ਨੇ ਗੁਰਬਾਣੀ ਪੜ੍ਹੀ, ਨਾਮ ਜਪਿਆ। ਮਹਾਰਾਜ ਨੇ ਕਿਹਾ ਨਾ, ਭਾਗ ਅਠਲੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਲ ਢੁਲਾਵਾਂ, ਚਰਨ ਧੂੜ ਮੁਖ ਲਾਈ। ਗੁਰਬਾਣੀ ਪੜ੍ਹ ਕੇ ਆਪਾਂ ਇਸ ਅਵਸਥਾ ਵਿੱਚ ਆ ਸਕਦੇ ਹਾਂ। ਗੁਰਸਿੱਖ ਦੀ ਧੂੜੀ ਮਿਲ ਜਾਵੇ, ਚੁੱਕ ਕੇ ਮਸਤਕ ਨੂੰ ਲਾ ਲਵੋ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਐਸੇ ਗੁਰਸਿੱਖ ਜਿਹੜੇ ਸਨ ਜਿਨ੍ਹਾਂ ਨੇ ਗੁਰਬਾਣੀ ਨੂੰ ਆਧਾਰ ਬਣਾ ਲਿਆ ਸੀ, ਜਿਨ੍ਹਾਂ ਨੇ ਗੁਰਬਾਣੀ ਤੇ ਭਰੋਸਾ ਕੀਤਾ, ਪਰਖੀ ਤਬ ਤਨ ਸਭ ਦੁੱਖ ਦਏ। ਕਹਿਣ ਲੱਗਾ ਗੁਰਬਾਣੀ ਦੇ ਨਾਲ ਬਾਦਸ਼ਾਹ ਜਹਾਂਗੀਰ ਜੀ ਬੜੇ ਸੁੱਖ ਮਿਲੇ ਹਨ, ਮੇਰੇ ਦੁੱਖ ਕੱਟੇ ਗਏ, ਮੈਨੂੰ ਭਰੋਸਾ ਹੈ ਗੁਰਬਾਣੀ ਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਦੂਜੇ ਧਰਮਾਂ ਦੇ ਲੋਕ ਬਹੁਤ ਜ਼ਿਆਦਾ ਭਰੋਸਾ ਕਰਦੇ ਗੁਰਬਾਣੀ ਤੇ। ਆਮ ਆਪਾਂ ਨੂੰ ਇਹ ਵੇਖਣ ਨੂੰ ਗੱਲ ਮਿਲਦੀ, ਦੂਜੇ ਧਰਮਾਂ ਵਾਲੇ ਨਾਮ ਜਪਦੇ, ਬਾਣੀ ਪੜ੍ਹਦੇ ਹਨ। ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਨੂੰ ਪਤਾ ਦੁੱਖ ਕੱਟੇ ਜਾਂਦੇ ਹਨ। ਗੁਰਬਾਣੀ ਸਾਡੀ ਸੋਭਾ ਵਧਾਉਂਦੀ ਸੰਸਾਰ ਦੇ ਵਿੱਚ। ਜੇ ਕੋ ਆਪਣੀ ਸੋਭਾ ਲੋੜੈ, ਸਾਧ ਸੰਗ ਇਹੋ ਹਉਮੈ ਛੋੜੈ। ਸਤਿਗੁਰਾਂ ਦੀ ਘਰ ਦੇ ਵਿੱਚ ਜੇ ਸੋਭਾ ਦੀ ਲੋੜ ਹੈ, ਮਹਾਰਾਜ ਕਹਿੰਦੇ ਹਉਮੈ ਛੱਡ ਕੇ ਆਓ, ਤੁਹਾਡੀ ਸੋਭਾ ਵੀ ਕਰਵਾ ਦੇਵਾਂਗੇ ਸੰਸਾਰ ਵਿੱਚ। ਜੇ ਕੋ ਜਨਮ ਮਰਨ ਤੇ ਡਰੈ, ਜੇ ਕੋਈ ਮਰਨ ਤੋਂ ਡਰਦਾ ਹੈ, ਜਨਮ ਲੈਣ ਤੋਂ ਡਰਦਾ ਹੈ, ਉਹ ਵੀ ਸੰਗਤ ਵਿੱਚ ਆ ਜਾਵੇ, ਇਹ ਵੀ ਡਰ ਦੂਰ ਕਰ ਦਿੰਦੇ ਹਨ ਮਹਾਰਾਜ। ਗੁਰਬਾਣੀ ਦੇ ਵਿੱਚ ਕਿਹੜੇ ਕਿਹੜੇ ਆਪਾਂ ਕਿਹੜੇ ਕਿਹੜੇ ਸੁੱਖ ਦੱਸੀਏ, ਕਿੰਨੀਆਂ ਕੁ ਗੱਲਾਂ ਆਪਾਂ ਦੱਸਾਂਗੇ, ਤੇ ਖਜ਼ਾਨੇ ਭਰੇ ਹਨ, ਕੋਈ ਗਿਣਤੀ ਮਿਣਤੀ ਨਹੀਂ ਇਸ ਘਰ ਦੇ ਅੰਦਰ ਵੀ ਕੀ ਕੀ ਆਪਾਂ ਬੋਲ ਕੇ ਦੱਸ ਸਕਦੇ। ਮਹਾਰਾਜ ਜੀ ਤਾਂ ਸਤਿਗੁਰੂ ਜੀ ਦਿਆਲ ਹੀ ਦਿਆਲ ਹਨ। ਗੁਰਸਿੱਖਾਂ ਦੇ ਉੱਪਰ ਤਾਂ ਮਹਾਰਾਜ ਜੀ ਹਮੇਸ਼ਾ ਪ੍ਰਸੰਨ ਰਹਿੰਦੇ, ਦੁੱਖ ਕੱਟਦੇ, ਸੁੱਖ ਦਿੰਦੇ ਹਨ। ਇਸ ਕਰਕੇ ਬਾਦਸ਼ਾਹ ਜਹਾਂਗੀਰ ਜੀ, ਮੈਂ ਕੀ ਦੱਸਾਂ ਤੈਨੂੰ ਉਸ ਘਰ ਦੀ ਸਿਫਤ, ਬੜੀਆਂ ਹੀ ਸਿਫਤਾਂ ਉਸ ਘਰ ਦੀਆਂ, ਬੜੀ ਮਹਿਮਾ ਹੈ, ਬੜੇ ਸੁੱਖ ਦੁੱਖ ਸਾਰੇ ਕੱਟ ਦਿੰਦੇ ਹਨ।
ਸੁੰਦਰ ਅਤਿ ਸਰੂਪ ਬੜ ਡੀਲ।
ਤੇ ਜਿਹੜੇ ਗੁਰੂ ਦੇ ਮੈਂ ਦਰਸ਼ਨ ਕਰਕੇ ਆਇਆ ਹਾਂ, ਬਹੁਤ ਜ਼ਿਆਦਾ ਡੀਲ ਭਾਵ ਬੜੇ ਬਲੀ ਹਨ ਮਹਾਰਾਜ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਭਰ ਜਵਾਨੀ ਵਿੱਚ ਹਨ। ਸਤਿਗੁਰਾਂ ਦੇ ਜਿਹੜੇ ਚਿਹਰੇ ਦੀ ਸੋਭਾ ਹੈ, ਇੰਨਾ ਜ਼ਿਆਦਾ ਪ੍ਰਤਾਪ ਝੱਲਿਆ ਨਹੀਂ ਜਾਂਦਾ ਆਮ ਬੰਦੇ ਕੋਲੋਂ। ਜਿਹੜਾ ਵੀ ਮਹਾਰਾਜ ਜੀ ਦਾ ਦਰਸ਼ਨ ਪਾਉਂਦਾ ਨਾ, ਮੋਹਿਆ ਜਾਂਦਾ ਹੈ। ਐਸਾ ਦਰਸ਼ਨ ਸੁੰਦਰ ਅਤ ਸਰੂਪ ਬੜ ਢੀਲ, ਮਹਾਰਾਜ ਜੀ ਦਾ ਜਿਹੜਾ ਸਰੂਪ ਹੈ ਨਾ ਜਹਾਂਗੀਰ, ਬੜੇ ਬਲ ਵਾਲੇ ਹਨ, ਬੜੇ ਸੋਹਣੇ ਲੱਗਦੇ ਹਨ ਮਹਾਰਾਜ ਜੀ। ਇਸ ਪ੍ਰਕਾਰ ਦੇ ਨਾਲ ਸੋਭਾ ਕਰਨ ਦਿਆ ਵਜ਼ੀਰ ਖਾਂ ਮਹਾਰਾਜ ਜੀ ਦੀ।
ਦੇਖਤ ਰਹੀਐ ਮ੍ਰਿਦੁਲ ਸੁਸ਼ੀਲ।
ਜਿਹੜੀ ਉਹਨਾਂ ਦੀਆਂ ਅੱਖਾਂ ਹਨ, ਜੀ ਕਰਦਾ ਉਹਨਾਂ ਨੂੰ ਵੇਖੀ ਜਾਈਏ, ਬੜੇ ਕੋਮਲ ਨੇਤਰ, ਬੜੇ ਸੋਹਣੇ ਹਨ ਮਹਾਰਾਜ ਜੀ।
ਮਸਤੀ ਜਿਤ ਮੁਖ ਨੇਤਰ ਵਿਸਾਲ।
ਬੜੇ ਸੋਹਣੇ ਉਹਨਾਂ ਦੇ ਨੇਤਰ ਹਨ, ਮੁੱਛਾਂ ਫੁੱਟ ਰਹੀਆਂ ਮਹਾਰਾਜ ਜੀ ਦੇ ਚਿਹਰੇ ਤੇ, ਦਾੜ੍ਹਾ ਆ ਰਿਹਾ ਸੋਹਣਾ। ਕੀ ਕੀ ਸੋਭਾ ਦੱਸਾਂ ਮੈਂ ਗੁਰੂ ਸਾਹਿਬ ਜੀ ਦੀ।
ਕਿਰਪਾ ਦ੍ਰਿਸ਼ਟ ਦੇਖਨ ਸ਼ੁਭ ਢਾਲ।
ਜਿਹੜੀ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਹੈ ਨਾ, ਵੇਖਦਿਆਂ ਸਾਰ ਹੀ ਸ਼ੁਭ ਗੁਣ ਪੈਦਾ ਹੋ ਜਾਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਜਦੋਂ ਸਾਡੇ ਤੇ ਕਿਰਪਾ ਕਰਦੇ ਨਾ, ਤੇ ਪੰਜ ਵਿਕਾਰ ਤਾਂ ਉਸੇ ਵੇਲੇ ਭੱਜ ਜਾਣਗੇ, ਹਿਰਦਾ ਸ਼ਾਂਤ ਕਰ ਦਿੰਦੇ ਹਨ ਮਹਾਰਾਜ। ਐਸੀ ਕਿਰਪਾ ਇਸ ਘਰ ਦੇ ਅੰਦਰ, ਕਿਰਪਾ ਦ੍ਰਿਸ਼ਟ ਦੇਖਣ ਸੁਭ ਢਾਲ। ਜਦੋਂ ਮਹਾਰਾਜ ਜੀ ਭਰੀ ਹੋਈ ਕਿਰਪਾ ਦੇ ਨਾਲ ਤੱਕਦੇ ਨਾ, ਦ੍ਰਿਸ਼ਟੀ ਪਾ ਦੇਣ, ਤੇ ਸ਼ੁਭ ਗੁਣਾ ਪੈਦਾ ਹੋ ਜਾਂਦੇ ਹਨ।
ਬੋਲਤ ਮਨਹੁ ਝਰਤ ਹੈ ਫੂਲ।
ਜਹਾਂਗੀਰ ਬਾਦਸ਼ਾਹ ਜੀ ਜਦੋਂ ਧੰਨ ਗੁਰੂ ਗੋਬਿੰਦ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਚਨ ਕਰਦੇ ਨਾ ਆਪਣੇ ਮੁਖਾਰਬਿੰਦ ਤੋਂ, ਏਦਾਂ ਲੱਗਦਾ ਜਿੱਦਾਂ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਫੁੱਲ ਕਿਰਦੇ ਹੋਣ। ਇੰਨੇ ਸੋਹਣੇ ਉਹਨਾਂ ਦੇ ਬਚਨ, ਇੰਨੀ ਕਿਰਪਾ ਹੈ ਉਹਨਾਂ ਦੇ ਬਚਨਾਂ ਵਿੱਚ, ਦੁੱਖ ਕੱਟੀ ਜਾ ਰਹੇ ਹਨ।
ਤੁਮ ਪਰ ਖੁਸ਼ੀ ਕਰਹਿ ਅਨੁਕੂਲ।
ਉਹ ਸਾਰਿਆਂ ਤੇ ਬੜੀ ਖੁਸ਼ੀ, ਬੜੀ ਕਿਰਪਾ ਕਰਦੇ ਹਨ ਮਹਾਰਾਜ ਜੀ।
ਇਮ ਬੋਲਤ ਅਚਵਨ ਕੋ ਕਰਿਓ।
ਉਹ ਜਦੋਂ ਬੋਲਦੇ ਹਨ, ਉਹਨਾਂ ਦੇ ਬੋਲਣ ਦੇ ਨਾਲ ਬੜੀ ਕਿਰਪਾ ਪ੍ਰਸਾਦ। ਭਾਵ ਜਹਾਂਗੀਰ ਨੇ ਜਦੋਂ ਵਜ਼ੀਰ ਖਾਂ ਬਚਨ ਕਰਨ ਦਿਆ ਸੀ ਨਾ ਸਤਿਗੁਰਾਂ ਦੀ ਵਡਿਆਈ ਅੰਦਰ, ਬਚਨ ਕਰਦਿਆਂ ਕਰਦਿਆਂ ਜਿਹੜਾ ਜਹਾਂਗੀਰ ਨੇ ਕੜਾਹ ਪ੍ਰਸ਼ਾਦ ਦੀ ਦੇਗ ਲਈ, ਉਹ ਛਕ ਲਈ, ਨਾਲੇ ਬਚਨ ਸੁਣੀ ਜਾਂਦਾ ਵਜ਼ੀਰ ਖਾਨ ਦੇ।
ਬੈਠਨ ਤਖਤ ਸ਼ਾਹੋ ਚੱਲ ਪਰਿਓ।
ਹੁਣ ਜਹਾਂਗੀਰ ਨੇ ਕੜਾਹ ਪ੍ਰਸ਼ਾਦ ਦੀ ਦੇਗ ਛਕੀ ਤੇ ਜਾ ਕੇ ਤਖਤ ਤੇ ਬੈਠਣ ਲੱਗਾ ਆਪਣੇ ਤੇ।
ਸੁਨ ਗੁਣ ਪੁਨ ਵਜ਼ੀਰ ਖਾਂ ਸੰਗ।
ਜਦੋਂ ਵਜ਼ੀਰ ਖਾਂ ਦੇ ਕੋਲੋਂ ਸਤਿਗੁਰਾਂ ਦੇ ਬਚਨ ਸੁਣੇ ਨਾ, ਵਡਿਆਈ ਸੁਣੀ ਹੈ ਸਾਰੀ।
ਕਹਿਓ ਜਾਹੋ ਚੜ੍ਹ ਬੇਗ ਤੁਰੰਗ।
ਕਹਿਣ ਲੱਗਾ, ਵਜ਼ੀਰ ਖਾਂ, ਜਾ ਛੇਤੀ ਹੁਣ ਘੋੜੇ ਤੇ ਚੜ੍ਹ ਜਾ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਆ, ਮੈਂ ਦਰਸ਼ਨ ਕਰਨੇ ਹਨ ਮਹਾਰਾਜ ਜੀ ਦੇ। ਜਦੋਂ ਬਚਨ ਸੁਣਦਾ ਨਾ, ਤੇ ਬਚਨ ਸੁਣ ਸੁਣ ਕੇ ਅੰਦਰ ਸ਼ਰਧਾ ਪੈਦਾ ਹੋਈ ਜਾਂਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਵੀ ਜੀ ਨੇ ਬੜੀ ਵਡਿਆਈ ਲਿਖੀ ਹੈ ਮਹਾਰਾਜ ਜੀ ਦੀ। ਇਹ ਕਦੇ ਨਹੀਂ ਭੁੱਲਣਾ ਵੀ ਚੰਦੂ ਦੀ ਜੋ ਉਹਨੇ ਕਸ਼ਟ ਦਿੱਤੇ ਸਨ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੂੰ, ਉਹਦੇ ਅੰਦਰ ਜਹਾਂਗੀਰ ਦਾ ਪੂਰਾ ਹੱਥ ਸੀ। ਇਹ ਨਿਰਣਾ ਕਰਨਾ ਚਾਹੁੰਦਾ ਹੈ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਿਲ ਕੇ ਤੇ ਮੈਂ ਸਾਰਾ ਨਿਰਣਾ ਕਰ ਲਵਾਂ ਕਿ ਪੰਜਵੇਂ ਪਾਤਸ਼ਾਹ ਜੀ ਦੇ ਪਰਥਾਏ ਜਿਹੜੀਆਂ ਚੰਦੂ ਨੇ ਚੁਗਲੀਆਂ ਲਾਈਆਂ ਸਨ, ਗੁਰੂ ਘਰ ਨੂੰ ਨੀਵਾਂ ਵਿਖਾਇਆ ਹੈ, ਉਸ ਦੇ ਪਰਥਾਏ ਨਿਰਣਾ ਕਰਨਾ ਚਾਹੁੰਦਾ ਏ ਕਿ ਮਹਾਰਾਜ ਜੀ ਦੇ ਘਰ ਦੀ ਵਡਿਆਈ ਬੜੀ ਸੁਣਦਾ ਹਾਂ, ਜੇ ਚੰਦੂ ਆਉਂਦਾ ਤਾਂ ਚੁਗਲੀਆਂ ਬੜੀਆਂ ਕਰਦਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਵੀ ਚੁਗਲੀ ਜਾ ਕੇ ਲਾ ਦਿੱਤੀ ਸੀ ਜਹਾਂਗੀਰ ਦੇ ਕੋਲ। ਇਸ ਕਰਕੇ ਵਜ਼ੀਰ ਖਾਨ ਨੇ ਵੀ ਜਾ ਕੇ ਬੇਨਤੀ ਕੀਤੀ ਸੀ, ਮਹਾਰਾਜ ਜੀ, ਆਪ ਜੀ ਚਲੋ ਦਿੱਲੀ, ਨਾਲੇ ਨਿਰਣਾ ਕਰੋ, ਚੰਦੂ ਇੰਨੀਆਂ ਚੁਗਲੀਆਂ ਲਾਉਂਦਾ ਗੁਰੂ ਘਰ ਦੇ ਪਰਥਾਏ, ਤੇ ਨਾਲੇ ਜਹਾਂਗੀਰ ਦੇ ਨਾਲ ਮਿਲ ਕੇ ਤੇ ਆਪਾਂ ਸਾਰੀ ਗੱਲ ਪ੍ਰਤੱਖ ਕਰੀਏ ਨਾ ਮਹਾਰਾਜ ਜੀ ਦੇ ਘਰ ਦੀ, ਵੀ ਜੋ ਵੀ ਭਾਣਾ ਵਰਤਿਆ ਪੰਜਵੇਂ ਪਾਤਸ਼ਾਹ ਜੀ ਨੇ, ਜੋ ਕਾਰਨ ਰਚਾਏ ਸਨ ਸ਼ਹੀਦੀ ਦੇ, ਉਸ ਦੇ ਪਰਥਾਏ ਜੋ ਚੰਦੂ ਨੇ ਪਾਪ ਕਮਾਇਆ ਉਹਦਾ ਨਿਰਣਾ ਤੇ ਹੋ ਜਾਵੇਗਾ ਨਾ, ਉਸ ਨੂੰ ਪਾਪੀ ਨੂੰ ਸਜ਼ਾ ਦੇਣੀ ਬਣਦੀ ਹੈ। ਨਾਲੇ ਚੰਦੂ ਨੂੰ ਗ੍ਰਿਫਤਾਰ ਕਰਨਾ ਮਹਾਰਾਜ ਜੀ ਨੇ, ਨਾਲੇ ਜਹਾਂਗੀਰ ਦੇ ਨਾਲ ਮੁਲਾਕਾਤ ਕਰਨੀ। ਜਹਾਂਗੀਰ ਕਹਿਣ ਲੱਗਾ, ਜਾ ਵਜ਼ੀਰ ਖਾਂ, ਘੋੜੇ ਤੇ ਚੜ੍ਹ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਆਉਣਾ ਕਰ।
ਦਰਸ਼ਨ ਕਰੋ ਗੁਰੂ ਸੁਖ ਰਾਸ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੀਏ, ਦਰਸ਼ਨ ਕਰਕੇ ਸੁੱਖ ਪ੍ਰਾਪਤ ਹੋਵੇਗਾ।
ਹਰਖਤ ਹਜ਼ਰਤ ਤੇ ਸੁਨ ਕਰ ਕੈ।
ਜਦੋਂ ਬਾਦਸ਼ਾਹ ਜਹਾਂਗੀਰ ਦੇ ਕੋਲੋਂ ਵਜ਼ੀਰ ਖਾਨ ਨੇ ਗੱਲ ਸੁਣੀ ਹੈ,
ਗਇਓ ਗੁਰੂ ਟਿਗ ਹੈ ਪਰ ਚਰ ਕੈ।
ਉਸੇ ਵੇਲੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੱਲ ਚੱਲਿਆ ਘੋੜੇ ਉੱਪਰ ਚੜ੍ਹ ਕੇ, ਕਿਉਂਕਿ ਮਹਾਰਾਜ ਜੀ ਅੱਜ ਉਸ ਜਗ੍ਹਾ ਤੇ ਹਨ ਜਿਸ ਜਗ੍ਹਾ ਤੇ ਗੁਰਦੁਆਰਾ ਮਜਨੂੰ ਟਿੱਲਾ ਸਾਹਿਬ ਦਿੱਲੀ ਅੰਦਰ ਸੁਭਾਏਮਾਨ ਹੈ, ਉਸ ਜਗ੍ਹਾ ਤੇ ਹਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਤੇ ਜਹਾਂਗੀਰ ਦੇ ਕੋਲੋਂ ਵਜ਼ੀਰ ਖਾਂ ਘੋੜੇ ਤੇ ਚੜ੍ਹਿਆ ਮਹਾਰਾਜ ਜੀ ਨੂੰ ਲੈ ਕੇ ਆਉਣ ਵਾਸਤੇ। ਪਹਿਲਾਂ ਵੀ ਗਿਆ ਸੀ ਤੇ ਸੰਗਤਾਂ ਬੜੀਆਂ ਆਈਆਂ ਮਹਾਰਾਜ ਜੀ ਦੇ ਕੋਲ ਦਰਸ਼ਨ ਕਰਨ ਵਾਸਤੇ, ਬੜੀਆਂ ਬੜੀਆਂ ਵੱਡੀਆਂ ਲਾਈਨਾਂ ਲੱਗੀਆਂ ਹਨ। ਮਹਾਰਾਜ ਕਹਿਣ ਲੱਗੇ, ਵਜ਼ੀਰ ਖਾਂ, ਅਜੇ ਸੰਗਤਾਂ ਬਹੁਤ ਆ ਰਹੀਆਂ ਦਰਸ਼ਨ ਕਰਨ ਵਾਸਤੇ, ਕੋਈ ਨਹੀਂ, ਬਾਅਦ ਚੋਂ ਚੱਲਾਂਗੇ ਜਹਾਂਗੀਰ ਦੇ ਕੋਲ। ਇਹ ਦੁਬਾਰਾ ਫਿਰ ਗਿਆ ਸੀ ਜਹਾਂਗੀਰ ਦੇ ਕੋਲ ਵਜ਼ੀਰ ਖਾਂ। ਜਹਾਂਗੀਰ ਨੇ ਫਿਰ ਕਿਹਾ ਵੀ ਜਾ ਮਹਾਰਾਜ ਜੀ ਨੂੰ ਲੈ ਕੇ ਆ, ਦਰਸ਼ਨ ਕਰੀਏ ਮਹਾਰਾਜ ਜੀ ਦੇ। ਗਿਆ ਗਇਓ ਗੁਰੂ ਟਿਗ ਹੈ ਪਰ ਚੜ੍ਹ ਕੇ ਗੁਰੂ ਦੇ ਕੋਲ ਦਰਸ਼ਨ ਕਰਾਉਣ ਵਾਸਤੇ ਮਹਾਰਾਜ ਜੀ ਦੇ ਜਹਾਂਗੀਰ ਨੂੰ ਵਜ਼ੀਰ ਖਾਂ ਫਿਰ ਘੋੜੇ ਤੇ ਚੜ੍ਹ ਕੇ ਗਿਆ ਹੈ।
ਪਹੁੰਚਿਓ ਉਤਲਾਵਤ ਤਬ ਪਾਸ।
ਸਤਿਗੁਰਾਂ ਦੇ ਕੋਲ ਪਹੁੰਚਿਆ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਵਜ਼ੀਰ ਖਾਂ।
ਕਰੀ ਨਮੋ ਭਾਖੀ ਅਰਦਾਸ।
ਨਮੋ ਭਾਵ ਜਾ ਕੇ ਬੰਦਨਾ ਨਮਸਕਾਰ ਕੀਤੀ ਮਹਾਰਾਜ ਜੀ ਦੇ ਚਰਨਾਂ ਤੇ, ਨਾਲੇ ਬੇਨਤੀ ਕਰਦਾ ਮਹਾਰਾਜ ਜੀ ਨੂੰ,
ਗੁਰੂ ਭਨਿਓ ਹਮ ਆਗੇ ਤਿਆਰ।
ਹੇ ਸਤਿਗੁਰੂ ਜੀ, ਆਪ ਜੀ ਹੁਣ ਜਹਾਂਗੀਰ ਨੂੰ ਵੀ ਦਰਸ਼ਨ ਦੇਵੋ, ਕਿਰਪਾ ਕਰੋ ਮਹਾਰਾਜ ਜੀ। ਤੇ ਸਤਿਗੁਰੂ ਜੀ ਕਹਿਣ ਲੱਗੇ, ਅਸੀਂ ਤਿਆਰ ਹਾਂ, ਅਸੀਂ ਵੀ ਘੋੜੇ ਤੇ ਕਾਠੀ ਪਾ ਕੇ ਚੱਲਣ ਹੀ ਲੱਗੇ ਹਾਂ।
ਇਮ ਕਹਿ ਪਏ ਸੋ ਅਸ ਅਸਵਾਰ।
ਇਸ ਤਰ੍ਹਾਂ ਬਚਨ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਘੋੜੇ ਤੇ ਅਸਵਾਰ ਹੋਏ ਹਨ।
ਜੇਠਾ ਆਦ ਪੰਚ ਸਿੱਖ ਸਾਥ।
ਜੇਠਾ ਭਾਈ ਜਿਹੜੇ ਗੁਰੂ ਘਰ ਦੇ ਸਿੱਖ ਹਨ, ਭਾਈ ਜੇਠਾ ਜੀ ਅਤੇ ਨਾਲ ਹੋਰ ਚਾਰ ਸਿੰਘ, ਇਹ ਜਿਹੜੇ ਪੰਜ ਗੁਰਸਿੱਖ ਮਹਾਰਾਜ ਜੀ ਦੇ ਨਾਲ ਹਨ।
ਗਮਨ ਕੀਨ ਸ਼੍ਰੀ ਸਤਿਗੁਰ ਨਾਥ।
ਇਹ ਸਾਰੇ ਹੀ ਮਹਾਰਾਜ ਜੀ ਨਾਥ।
ਮਾਲਕ ਸਤਿਗੁਰਾਂ ਦੇ ਨਾਲ ਹਨ। ਇਹ ਸਾਰੇ ਜਗਤ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਪੰਜ ਗੁਰਸਿੱਖ ਜਿਹੜੇ ਜਹਾਂਗੀਰ ਦੇ ਕੋਲ ਚੱਲੇ ਨਾਲ ਹੀ।
ਸਮੇਂ ਸਮੇਂ ਹੈ ਕੋ ਠਹਿਰਾਵੈ।
ਹੌਲੀ ਹੌਲੀ ਮਹਾਰਾਜ ਜੀ ਦਾ ਘੋੜਾ ਸਤਿਗੁਰਾਂ ਨੂੰ ਆਪਣੀ ਸਵਾਰੀ ਕਰਵਾਉਂਦਾ ਹੋਇਆ ਚੱਲਦਾ ਜਾਂਦਾ, ਪੈਰ ਪੁੱਟਦਾ ਹੈ ਮਹਾਰਾਜ ਜੀ ਨੂੰ ਸਵਾਰੀ ਕਰਵਾਉਂਦਾ ਨਾਲੇ।
ਤੇਜ ਹੋਤ ਕੁਛ ਅਲਪ ਕੁਦਾਵੈ।
ਕਵੀ ਜਾਂਦੇ ਕਵੀ ਜੀ ਵੀ ਮਹਾਰਾਜ ਜੀ ਦਾ ਘੋੜਾ ਕਦੀ ਕਦੀ ਤੇਜ਼ ਵੀ ਹੋ ਜਾਂਦਾ, ਬੜੇ ਪਿਆਰ ਦੇ ਨਾਲ ਕਦਮ ਪੁੱਟਦਾ, ਤੇਜ਼ੀ ਵਿੱਚ ਵੀ ਆਉਂਦਾ ਹੈ।
ਹੋਤੇ ਜਾਤ ਅਗਾਰੀ ਪੌਨ।
ਬੜੀ ਤੇਜ਼ ਹੁੰਦਾ ਘੋੜਾ ਬਾਰ-ਬਾਰ ਮਹਾਰਾਜ ਜੀ ਦਾ।
ਰਿਸਤ ਮਰੋਰਤ ਹੈ ਪਗ ਦੌਨ।
ਸਤਿਗੁਰ ਜੀ ਫੇਰ ਘੋੜੇ ਨੂੰ ਹੌਲੀ ਕਰ ਲੈਂਦੇ ਹਨ। ਮਹਾਰਾਜ ਜੀ ਦੇ ਘੋੜੇ ਕਿੰਨੇ ਧੰਨ ਭਾਗਾਂ ਵਾਲੇ ਹੋਣਗੇ ਉਹ ਜੀਵ ਜਿਨ੍ਹਾਂ ਨੇ ਸਤਿਗੁਰਾਂ ਦੀ ਸੇਵਾ ਕੀਤੀ। ਧੰਨ ਹਨ ਉਹ, ਭਾਵੇਂ ਘੋੜੇ ਦੀ ਜੂਨ ਵਿੱਚ ਜਿੱਦਾਂ ਵੀ ਸਨ, ਪਰ ਵੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਵਾਰੀ ਕਰਨੀ ਘੋੜੇ ਦੀ। ਅੱਜ ਵੀ ਹਜੂਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਉੱਥੇ ਨਗਰ ਕੀਰਤਨ ਨਿਕਲਦੇ ਹਨ ਤੇ ਜਿਹੜਾ ਸਪੈਸ਼ਲ ਘੋੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਵਾਰੀ ਕਰਨ ਵਾਸਤੇ ਸਿੰਘ ਤਿਆਰ ਕਰਕੇ ਲਿਆਉਂਦੇ ਉਸ ਘੋੜੇ ਨੂੰ। ਕਿੰਨਾ ਧੰਨ ਹੈ ਘੋੜਾ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਵਾਰੀ ਕਰਦਾ ਹੈ। ਅੱਜ ਵੀ ਮਹਾਰਾਜ ਜੀ ਨੂੰ ਆਪਣੀ ਸਵਾਰੀ ਕਰਵਾ ਕੇ ਨਗਰ ਕੀਰਤਨ ਦੇ ਵਿੱਚ ਸੋਭਾ ਪਾਉਂਦਾ ਘੋੜਾ। ਤੇ ਸਤਿਗੁਰਾਂ ਦੀ ਜਦੋਂ ਸੇਵਾ ਵਿੱਚ ਆਉਂਦਾ ਨਾ, ਵੇਖੋ ਉਹਨੂੰ ਪੱਖੀਆਂ ਝੱਲਾਂ ਦੇ ਹੁੰਦੇ, ਕਿੰਨਾ ਉਹ ਪਸੀਨੋ ਪਸੀਨੀ ਹੋਇਆ ਹੁੰਦਾ ਘੋੜਾ, ਲੱਕ ਉਹਦਾ ਲਿਫਿਆ ਹੁੰਦਾ, ਪ੍ਰਤੱਖ ਪਤਾ ਲੱਗਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਕੇ ਸਵਾਰ ਹੋਏ ਹਨ। ਐਸੀ ਸੇਵਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਘੋੜਾ ਕਰ ਰਿਹਾ ਹੈ। ਹੌਲੀ ਹੌਲੀ ਮਹਾਰਾਜ ਜੀ ਚੱਲਦੇ ਹੋਣ, ਜਹਾਂਗੀਰ ਦੇ ਨਾਲ ਸਤਿਗੁਰਾਂ ਦਾ ਮਿਲਾਪ ਹੋਵੇਗਾ। ਅੱਗੇ ਮਹਾਰਾਜ ਜੀ ਕੀ ਕੌਤਕ ਵਰਤਾਉਣਗੇ, ਕਿੱਦਾਂ ਜਹਾਂਗੀਰ ਦੇ ਨਾਲ ਮੁਲਾਕਾਤ ਹੋਵੇਗੀ, ਉਹ ਸਾਰੀ ਗਾਥਾ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਸਰਵਣ ਕਰਾਂਗੇ। ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਥਾ ਵਿਚਾਰ ਕਰਦਿਆਂ, ਗੁਰ ਇਤਿਹਾਸ ਦੇ ਅਰਥ ਕਰਦਿਆਂ ਗਲਤੀਆਂ ਹੋਣੀਆਂ ਸੁਭਾਵਿਕ ਹਨ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਮਹਾਰਾਜ ਜੀ ਦੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣਾ।